ਸੂਹੀ ਮਹੱਲਾ ਚੌਥਾ। ਜਿਥੈ ਹਰਿ ਆਰਾਧੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਨਾਮ ਧਨ ਦੀ ਮਹਿਮਾ ਕਹਿੰਦੇ ਹਨ। ਨਾਮ ਧਨ ਤੋਂ ਬਿਨਾਂ ਜੇ ਕੋਈ ਧਨ ਦਾ ਹੰਕਾਰ ਕਰੇ, ਉਹ ਸਾਰਾ ਧਨ ਇੱਥੇ ਹੀ ਰਹਿ ਜਾਵੇਗਾ। ਸੋ ਅੰਮ੍ਰਿਤ ਰੂਪ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ।
ਸੂਹੀ ਮਹੱਲਾ ਚੌਥਾ। ਜਿਥੈ ਹਰਿ ਆਰਾਧੀਐ,
ਕੀ ਗੱਲ ਸਭਾ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਆਰਾਧਨ ਕਰੀਏ, ਭਾਵਨਾ ਨੂੰ ਚੇਤੇ ਕਰੀਏ।
ਤਿਥੈ ਹਰਿ ਮਿੱਤ ਸਹਾਈ।
ਉੱਥੇ ਹਰੀ ਜੀ ਨੂੰ ਮਿੱਤਰ ਸਹਾਇਤਾ ਕਰਦਾ ਹੈ, ਮਹਾਰਾਜ ਹਰੀ ਪਿਆਰਾ ਹੈ, ਸਹਾਇਤਾ ਕਰਦਾ ਹੈ।
ਗੁਰ ਕਿਰਪਾ ਤੇ ਹਰਿ ਮਨ ਵਸੈ।
ਹਰੀ ਦੇ ਨਾਮ ਰੂਪੀ ਧਨ ਹੇ ਭਰਾਵੋ ਇਕੱਤਰ ਕਰੀਏ, ਚੇਤਨ ਦੀ ਆਸ ਸੋਹਣੇ ਕਰਕੇ ਭਾਈ ਕਿਹਾ ਹੈ।
ਜੇ ਹਲਤ ਪਲਤ ਹਰਿ ਹੋਏ ਸਖਾਈ।
ਜਿਹੜਾ ਪਰਮੇਸ਼ਰ ਦਾ ਨਾਮ ਇਸ ਲੋਕ ਵਿੱਚ ਵੀ ਪਲਤ ਪਰਲੋਕ ਵਿੱਚ ਵੀ ਸਹਾਇਕ ਹੋਵੇ।
ਰਹਾਉ। ਸਤ ਸੰਗਤੀ ਸੰਗ ਹਰ ਧਨ ਖੱਟੀਐ।
ਮਹਾਰਾਜ ਸਾਹਿਬ ਕਹਿੰਦੇ ਸੁਖ ਸੰਗਤਾਂ ਦੇ ਨਾਲ ਮਿਲ ਕਰਕੇ ਜੇ ਆਪਣੇ ਜੀਵਨ ਨੂੰ ਉਹ ਜਿਹਾ ਸੰਗੀ ਬਣਾਈਏ ਤਾਂ ਹਰੀ ਦੇ ਨਾਮ ਤੁਹਾਨੂੰ ਖੱਟੀਦਾ ਹੈ।
ਹੋਰ ਥੈ ਹੋਰਤ ਉਪਾਏ, ਹਰ ਧਨ ਕਿਤੈ ਨਾ ਪਾਈ।
ਹੋਰ ਕਿਸੇ ਥਾਂ ਜਾ ਕੇ, ਹੋਰ ਕਿਸੇ ਯਤਨ ਕਰਨੇ ਕਰਕੇ ਹਰੀ ਦਾ ਧਨ ਕਿਤੋਂ ਵੀ ਨਹੀਂ ਪ੍ਰਾਪਤ ਹੋ ਸਕਦਾ ਹੈ।
ਹਰ ਰਤਨੈ ਕਾ ਵਾਪਾਰੀਆ, ਹਰ ਰਤਨ ਧਨ ਵਿਹਾਜੇ।
ਹਰੀ ਦੇ ਨਾਮ ਦੇ ਰਤਨਾ, ਹਰੀ ਦੇ ਨਾਮ ਰੂਪੀ ਰਤਨ ਦਾ ਜੋ ਵਪਾਰੀ ਅਧਿਕਾਰੀ ਹੈ, ਉਹ ਹਰੀ ਦੇ ਨਾਮ ਧਨ ਨੂੰ ਸਰਧਾਵਾਨ ਬਣ ਕੇ ਪ੍ਰਾਪਤ ਕਰਦਾ ਹੈ, ਖਰੀਦਦਾ ਹੈ।
ਕੱਚੈ ਕੇ ਵਾਪਾਰੀਏ,
ਜਿਹੜੇ ਕੱਚੇ ਵਿਸ਼ਿਆਂ ਦੇ ਵਪਾਰੀ ਹਨਗੇ,
ਵਾ ਕੇ ਹਰ ਧਨ ਲਿਆ ਨਾ ਜਾਈ।
ਵਾਂ ਕੇ ਉਹਨਾਂ ਦੇ ਪਾਸੋਂ ਹਰੀ ਦਾ ਨਾਮ ਧਨ ਲਿਆ ਨਹੀਂ ਜਾਂਦਾ। ਵਾਕ ਵਾਕਾਂ ਕਰਕੇ, ਬਚਨ ਬਿਲਾਸਾਂ ਕਰਕੇ ਹਰੀ ਦਾ ਨਾਮ ਧਨ ਨਹੀਂ ਪ੍ਰਾਪਤ ਕੀਤਾ ਜਾਂਦਾ।
ਹਰ ਧਨ ਰਤਨ ਜਵੇਹਰ ਮਾਣਕ।
ਹਰੀ ਦਾ ਨਾਮ ਧਨ ਹੀ ਰਤਨ ਹੈ, ਹਰੀ ਦਾ ਨਾਮ ਧਨ ਹੀ ਜਵਾਹਰ ਹੈ, ਜਵਾਹਰ ਹੈ। ਹਰੀ ਦਾ ਨਾਮ ਹੀ ਮਾਨਕ ਹੈ। ਇਹ ਹੀਰਿਆਂ ਦੀਆਂ ਰਤਨਾਂ ਦੀਆਂ ਕਿਸਮਾਂ ਹਨ। ਜਵਾਹਰਾਤ ਚਿੱਟੇ ਰਤਨ ਦਾ ਨਾਮ ਹੈ ਅਤੇ ਰਤਨ ਜਿਹੜਾ ਹੈ ਜਿਹਦੇ ਵਿੱਚ ਦੇਖ ਕੇ ਰਤ ਪ੍ਰੀਤੀ ਨਾ ਰਹੇ ਹੋਰ ਪਦਾਰਥ ਦੀ, ਐਸਾ ਰਤਨ ਹੈ। ਤੇ ਮਾਣਕ ਜਿਸ ਦੇ ਵਿੱਚ ਸਾਧ ਸੰਗਤ ਜੀ ਚਾਰ ਤਰ੍ਹਾਂ ਦੀਆਂ ਧਾਰੀਆਂ, ਹਰੀਆਂ, ਲਾਲ, ਖੱਟੀਆਂ ਤੇ ਚਿੱਟੀਆਂ ਪੈਣ, ਉਹਨੂੰ ਮਾਣਕ ਕਹਿੰਦੇ ਹਨ। ਇੱਕ ਜੌਹਰੀ ਨੂੰ ਦੱਸਿਆ ਸੀ। ਸੋ ਮਹਾਰਾਜ ਸਾਹਿਬ ਇੱਥੇ ਕਹਿੰਦੇ ਹਨ,
ਹਰ ਧਨ ਰਤਨ ਜਵੇਰ ਮਾਣਕ,
ਇਹ ਭਾਈ ਹਰੀ ਦਾ ਨਾਮ ਹੀ ਧਨ ਜਿਹੜਾ ਹੈ, ਇਹੋ ਰਤਨ ਵਿਰਾਗ ਦੇ ਪੈਦਾ ਕਰਨ ਵਾਲਾ ਹੈ, ਇਹੋ ਜਵਾਹਰਾਤ ਗਿਆਨ ਦੇਣ ਵਾਲਾ ਹੈ। ਜੋ ਆਪਦੇ ਜੋਹਰ ਵਿਖਾ ਕੇ ਗ੍ਰਾਹਕ ਦੀ ਬਿਰਤੀ ਨੂੰ ਹਰ ਲਵੇ ਜਿਹੜਾ, ਇਹੋ ਹੀ ਮਾਨਕ ਮਾਨ ਨੂੰ ਕਨਾਇਤ ਕਰਾਉਣ ਵਾਲਾ ਸਰਬਣ ਮੰਨਣ ਅਭਿਆਸਨ ਰੂਪ ਹੈ। ਸੰਕੇਤ ਕਰ ਸਨ।
ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ।
ਹਰੀ ਦੇ ਨਾਮ ਧਨ ਦੇ ਨਾਲ ਅੰਮ੍ਰਿਤ ਵੇਲੇ ਪਿਛਲੀ ਰਾਤ ਨੂੰ ਜਾਗਣਾ, ਨਾਮਦਾਨ ਇਸ਼ਨਾਨ ਦ੍ਰਿੜਾਵੇ। ਇਹ ਗੁਰਸਿੱਖ ਅੰਮ੍ਰਿਤ ਵੇਲੇ ਬੱਤ ਸਮਝਦੇ ਹੈ। ਜਦੋਂ ਸੁੱਤੇ ਪਿਆਂ ਦੀ ਆਲਸ ਦੇ ਨਾਲ ਜਿਹਨੇ ਪਿਛਲੇ ਦਿਨ ਦੇ ਸੰਸਕਾਰ ਸਾਰੇ ਭੁੱਲ ਜਾਣ, ਉਸ ਵੇਲੇ ਸੁੱਤੇ ਤੋਂ ਉੱਠ ਕੇ ਗੁਰਮੁਖ ਉਹ ਵਤ ਸਮਝਦੇ ਹੈ। ਬੱਤ ਲੱਗੀ ਸੱਚੇ ਨਾਮ ਕੀ ਜੋ ਬੀਜੇ ਸੋ ਖਾਏ। ਉਸ ਵੇਲੇ ਅੰਮ੍ਰਿਤ ਵੇਲਾ ਜਿਹੜਾ ਬੱਤ ਹੈ ਨਾਮ ਦੇ ਬੀਜਣ ਦੀ। ਉਸ ਵੇਲੇ ਬੱਤ ਦਾ ਜਿਹਨਾਂ ਨੇ ਅੰਮ੍ਰਿਤ ਵੇਲੇ ਜਪਿਆ ਹੈ, ਉਹਨਾਂ ਦੇ ਦਿਨੇ ਵੀ ਵਿਹਾਰ ਕਰਦੇ ਜਪਿਆ ਜਾਂਦਾ। ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਨਹੀਂ ਜਪਿਆ ਜਾਂਦਾ, ਉਹਨਾਂ ਨੂੰ ਦਿਨੇ ਵਿਹਾਰ 'ਚ ਭੁੱਲ ਜਾਂਦਾ ਹੈ। ਇਸ ਕਰਕੇ ਅੰਮ੍ਰਿਤ ਵੇਲਾ ਵਰਤ ਹੈ ਪਰਮੇਸ਼ਰ ਦੇ ਨਾਮ ਦੀ।
ਹਰ ਭਗਤੀ ਹਰ ਲਿਵ ਲਾਈ
ਹਰੀ ਦੇ ਭਗਤਾਂ ਨੇ ਬੀਜਿਆ ਵਰਤੈ ਕਾ ਬੀਜੇ
ਵਤੈ।
ਇਸ ਪ੍ਰਕਾਰ ਹਰੀ ਦੇ ਨਾਮ ਧਨ ਨਾਲ ਇਹ ਅੰਮ੍ਰਿਤ ਵੇਲੇ ਦੀ ਵੱਤ ਹੈ ਨਾਮ ਦੇ ਬੀਜਣ ਦੀ। ਇਸੇ ਪ੍ਰਕਾਰ ਜਿਵੇਂ ਜ਼ਮੀਨ ਦੀ ਵੱਤ ਹੁੰਦੀ ਹੈ, ਇਵੇਂ ਸਾਧ ਸੰਗਤ ਜੀ ਮਨੁੱਖਾ ਜਨਮ ਹੈ, ਇਹਦੇ ਚ ਅੰਮ੍ਰਿਤ ਵੇਲਾ ਜਿਹੜਾ ਵੱਤ ਹੈ ਪਰਮੇਸ਼ਰ ਦੇ ਨਾਮ ਬੀਜਣ ਦੀ। ਇਸੇ ਪ੍ਰਕਾਰ ਅੰਮ੍ਰਿਤ ਵੇਲਾ ਗੁਰੂ ਸਾਹਿਬ ਦੀ ਸ਼ਰਨ ਪ੍ਰਾਪਤ ਦਾ ਵੇਲਾ ਹੈ। ਅੰਮ੍ਰਿਤ ਵੇਲਾ ਕਲਯੁਗ ਦਾ ਸਮਾਂ ਹੈ। ਅੰਮ੍ਰਿਤ ਵੇਲਾ ਬਾਲਕ ਅਵਸਥਾ ਹੈ। ਅੰਮ੍ਰਿਤ ਵੇਲਾ ਬਿਰਧ ਅਵਸਥਾ ਹੈ। ਅੰਮ੍ਰਿਤ ਵੇਲਾ ਅਮਰ ਹੋਣ ਵਾਲਾ ਵੇਲਾ ਗੁਰਾਂ ਦੇ ਉਪਦੇਸ਼ ਲੈਣ ਦਾ ਵਕਤ ਹੈ। ਇਸ ਪ੍ਰਕਾਰ ਅੰਮ੍ਰਿਤ ਵੇਲੇ ਵੱਤ ਲੱਗੀ ਹੋਈ ਹੈ।
ਹਰ ਭਗਤੀ ਹਰ ਲਿਵ ਲਾਈ,
ਉਸ ਵਿੱਚ ਹਰੀ ਦੇ ਭਗਤਾਂ ਹਰ ਹਰ ਪਰਮੇਸ਼ਰ ਦੇ ਨਾਮ ਚ ਲਿਵ ਲਾਉਣਾ ਕੀਤੀ ਹੈ।
ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ।
ਇਹ ਹਰੀ ਦਾ ਨਾਮ ਰੂਪੀ ਧਨ ਅੰਮ੍ਰਿਤ ਵੇਲੇ ਦਾ ਵੱਤ ਲੱਗੀ ਹੈ ਨਾਮ ਜਪਣ ਦੀ। ਜਿਹਨਾਂ ਨੇ ਬੀਜ ਲਿਆ ਉਹ ਜਪ ਲਿਆ ਹੈ।
ਭਗਤ
ਅੰਮ੍ਰਿਤ ਵੇਲੇ ਮਨੁੱਖਾ ਜਨਮ ਵੀ ਹੈ 84 ਲੱਖ ਜੂਨ ਤੋਂ ਬਾਅਦ। ਅੰਮ੍ਰਿਤ ਵੇਲਾ ਅੰਮ੍ਰਿਤ ਵੇਲਾ ਵੀ ਹੈ ਪਿਛਲੀ ਰਾਤ। ਅੰਮ੍ਰਿਤ ਵੇਲਾ ਸਾਧ ਸੰਗਤ ਦੀ ਪ੍ਰਾਪਤੀ ਦਾ ਵੇਲਾ ਹੈ। ਅੰਮ੍ਰਿਤ ਮੁਕਤ ਦਾ ਵੇਲਾ ਹੈ। ਅੰਮ੍ਰਿਤ ਗਿਆਨ ਦਾ ਵੇਲਾ ਹੈ। ਅੰਮ੍ਰਿਤ ਦੀ ਦਾਤ ਪ੍ਰਾਪਤ ਹੋਣ ਦਾ ਅੰਮ੍ਰਿਤ ਵੇਲਾ ਹੈ। ਇਹ ਵਕਤ ਹੈ।
ਖਾਏ ਖਰਚ ਰਹੇ ਨਿਖੁੱਟੈ ਨਾਹੀ,
ਭਗਤ ਜਿਹੜੇ ਹਨ, ਭਗਤ ਜਿਹੜੇ ਆਪ ਖਾਂਦੇ ਹੈ, ਉਹ ਆਮ ਖਾਸ ਨੂੰ ਖਰਚ ਦੇ ਉਪਦੇਸ਼ ਦਿੰਦੇ ਹੈ। ਨਿਖੁੱਟੈ ਨਹੀਂ, ਮੁੱਕਦਾ ਨਹੀਂ ਹੈ ਇਹ।
ਹਲਤ ਪਲਤ ਹਰ ਧਨੈ ਕੀ,
ਹਲਤ ਇਸ ਲੋਕ ਵਿੱਚ, ਪਲਤ ਪਰਲੋਕ ਵਿੱਚ ਹਰੀ ਦੇ ਨਾਮ ਰੂਪੀ ਧਨ ਦੀ ਭਗਤਾਂ ਨੂੰ ਮਹਾਰਾਜ ਸਾਨੂੰ ਵਡਿਆਈ ਬਖਸ਼ੀ ਹੈ।
ਭਗਤਾਂ ਕੋ ਮਿਲੀ ਵਡਿਆਈ।
ਨਾਮ ਜਪਣਾ ਤੇ ਆਪ ਮੁਕਤ ਹੋਣਾ, ਹੋਰਨਾਂ ਦੀ ਕਲਿਆਣ ਕਰਨੀ।
ਹਰ ਧਨ ਨਿਰਭਉ ਸਦਾ ਸਦਾ ਆਸਰ ਹੈ ਸਾਚਾ।
ਇਹ ਹਰੀ ਦਾ ਨਾਮ ਨਿਰਭਉ ਕਰਨ ਵਾਲਾ ਆਪ ਨਿਰਭਉ ਹੈ, ਕਾਲ ਦੇ ਭੈ ਤੋਂ ਰਹਿਤ ਹੈ ਅਤੇ ਨਿਰਭਉ
ਸਦਾ ਸਦਾ ਆਸਰ ਹੈ ਸਾਚਾ।
ਸਦਾ ਸਦਾ ਕਾਇਮ ਰਹਿਣ ਵਾਲਾ ਅਸਰ ਇਸ ਰੂਪ ਹੈ, ਸੱਚਾ ਤਿੰਨਾਂ ਕਾਲਾਂ 'ਚ ਨਾਸ਼ ਨਹੀਂ ਹੁੰਦਾ ਹੈ।
ਇਹੋ ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ।
ਇਹ ਹਰੀ ਦਾ ਨਾਮ ਧਨ ਅੱਗ ਨਹੀਂ ਸਾੜ ਸਕਦੀ, ਇਸ ਨੂੰ ਜਿਵੇਂ ਕਾਗਜ਼ਾਂ ਨੂੰ, ਨੋਟਾਂ ਨੂੰ ਅੱਗ ਸਾੜ ਦਿੰਦੀ ਹੈ, ਤਸਕਰ ਚੋਰ ਨਹੀਂ ਖੋਹ ਸਕਦੇ।
ਪਾਣੀਐ ਜਮਦੂਤੈ।
ਪਾਣੀ ਜਿਵੇਂ ਕਾਗਜ਼ਾਂ ਨੂੰ ਗਾਲ ਦਿੰਦਾ ਜਾਂ ਡੁਬੋ ਦਿੰਦਾ, ਧਨ ਨੂੰ ਇਉਂ ਨਹੀਂ ਗਾਲਦਾ। ਜਮਦੂਤ ਜਿਵੇਂ ਖੋਹ ਲੈਂਦੇ ਆ ਸਕਾਮੀਆਂ ਦੇ ਪੁੰਨਾਂ ਨੂੰ, ਇਉਂ ਖੋਹ ਨਹੀਂ ਸਕਦੇ।
ਕਿਸੈ ਕਾ ਗਵਾਇਆ ਨਾ ਜਾਈ।
ਇਹਨਾਂ ਦਾ ਕਿਸੇ ਦਾ ਗਵਾਇਆ ਨਾਮ ਰੂਪੀ ਧਨ ਜਾਂਦਾ ਨਹੀਂ ਕਿਤੇ, ਗੁਆਚ ਨਹੀਂ ਜਾਂਦਾ ਹੈ, ਕੋਈ ਲਿਜਾ ਨਹੀਂ ਸਕਦਾ ਠੱਗ ਜਾਂ ਉਚੱਕਾ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ ਇਹ ਹਰ ਧਨ ਅਗਨੀ,
ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ।
ਕਾਲ ਰੂਪੀ ਅੱਗ ਨਹੀਂ ਸਾੜ ਸਕਦੀ, ਤ੍ਰਿਸ਼ਨਾ ਰੂਪੀ ਅੱਗ ਨਹੀਂ ਸਾੜ ਸਕਦੀ, ਕ੍ਰੋਧ ਰੂਪੀ ਅੱਗ ਨਹੀਂ ਸਾੜ ਸਕਦੀ, ਮਾਤਾ ਦੇ ਗਰਭ ਦੀ ਅੱਗ ਨਹੀਂ ਪ੍ਰਤੱਖ ਸਾੜ ਸਕਦੀ। ਤਸਕਰੇ ਚੋਰ ਕਾਮ ਕ੍ਰੋਧ ਆਦਿਕ ਚੁਰਾ ਨਹੀਂ ਸਕਦੇ, ਜਮਦੂਤ ਚੁਰਾ ਪਾਣੀ ਪਦਾਰਥ ਡੋਬ ਨਹੀਂ ਸਕਦੇ। ਅੱਗੇ
ਜਮਦੂਤੈ।
ਜਮਦੂਤਾਂ ਦਾ ਕਿਸੇ ਦਾ ਗਵਾਇਆ ਹੋਇਆ ਜਾਂਦਾ ਨਹੀਂ, ਪੱਲੇ ਰਹਿੰਦਾ ਨਾਮ ਜਪਣ ਵਾਲੇ ਦੇ, ਕੋਈ ਖੋਹ ਨਹੀਂ ਸਕਦਾ ਇਸ ਨੂੰ।
ਕਿਸੈ ਕਾ ਗਵਾਇਆ ਨਾ ਜਾਈ।
ਇਹ ਕਿਸੇ ਦਾ ਗਵਾਇਆ ਗੁਆਚ ਨਹੀਂ ਜਾਂਦਾ, ਨਾ ਕਿਤੇ ਜਾਂਦਾ ਹੈ।
ਹਰ ਧਨ ਕਉ ਉਚੱਕਾ ਨੀੜ ਨਾ ਆਵਈ।
ਹਰੀ ਦੇ ਧਨ ਨੂੰ ਉਚੱਕਾ ਜਿਹੜਾ ਊਂ ਹੀ ਚੱਕ ਲਈਏ ਠੱਗੀ ਮਾਰ ਕੇ, ਉਚੱਕਾ ਠੱਗ ਵੀ ਨੇੜੇ ਨਹੀਂ ਆ ਸਕਦਾ।
ਜਮ ਜਾ ਗਾਤੀ ਡੰਡ ਨਾ ਲਗਾਈ।
ਇਹ ਠੱਗ ਹਨ ਕਿ ਸੌ ਪਾਸੇ ਰਸਗੰਧ ਵਿਸ਼ੇ, ਇਹ ਮਨ ਨੂੰ ਉਸ ਪਾਸੇ ਲਾ ਕੇ ਠੱਗੀ ਮਾਰ ਕੇ ਨਾਮ ਤੋਂ ਬੇਮੁਖ ਕਰ ਲੈਂਦੇ ਆ। ਇਸ ਕਰਕੇ ਉਹ ਚੱਕੇ ਜਿਹੜੇ ਵਿਸ਼ੇ ਆ ਨਾ ਠੱਗ, ਉਹ ਵੀ ਠੱਗ ਨਹੀਂ ਸਕਦੇ। ਉਹ ਚੱਕਾ ਇਹ ਨੇੜੇ ਨਹੀਂ ਆ ਸਕਦੇ ਨਾਮ ਧਨ ਦੇ।
ਨੀੜ ਨਾ ਆਈ ਆਵਈ। ਜਮ ਜਾ ਗਾਤੀ ਡੰਡ ਨਾ ਲਗਾਈ।
ਜਮ ਜੋ ਜਗਾਤ ਮੰਗਣ ਵਾਲੇ ਆ, ਕਰਮਾਂ ਧਰਮਾਂ ਦੀ ਧਰਮ ਰਾਜਾ, ਉਹ ਵੀ ਦੰਡ ਨਹੀਂ ਲਾ ਸਕਦਾ ਵੀ ਲੋਕ ਦੰਡ ਪਿੱਤਰ ਦੰਡ ਇਹਨੂੰ ਲਾਉਣਾ ਚਾਹੀਦਾ ਹੈ।
ਸਾਖਤੀ ਪਾਪ ਕਰਕੇ ਵਿਖਿਆ ਧਨ ਸੰਚਿਆ।
ਜਿਹੜੇ ਸਾਖਤ ਕਠੋਰ ਚਿੱਤ ਵਾਲੇ ਪੁਰਖ ਹੈ, ਸਾਖਤੀ ਸ਼ਕਤੀ ਦੇ ਉਪਾਸਕ ਹੈ, ਉਹਨਾਂ ਨੇ
ਪਾਪ ਕਰਕੇ ਵਿਖਿਆ ਧਨ ਸੰਚਿਆ।
ਕਿਸੇ ਦਾ ਗਲ ਘੁੱਟਦਾ, ਕਿਸੇ ਨੂੰ ਜ਼ਹਿਰ ਦੇ ਦਿੱਤੀ, ਕਿਸੇ ਨੂੰ ਮਾਰਤਾ, ਇਉਂ ਪਾਪ ਕਰਕੇ ਦੇਵ ਰੂਪੀ ਮਾਇਆ ਦਾ ਧਨ ਇਕੱਠਾ ਕੀਤਾ ਹੈ ਰੋਕੜੀ।
ਤਿਨਾ ਇਕ ਵਿਖ ਨਾਲ ਨਾ ਜਾਈ।
ਇਹ ਵਿਖਿਆ ਨੂੰ ਪੈਦਾ ਕਰਨ ਵਾਲੀ ਜਿਹੜੀ ਮਾਇਆ, ਇਹਦਾ ਧਨ ਇਹ ਕਦਮ ਵੀ ਨਾਲ ਪਰਲੋਕ 'ਚ ਨਹੀਂ ਜਾਂਦਾ, ਜੀਵ ਇੱਥੇ ਹੀ ਰਹਿ ਜਾਂਦਾ ਹੈ।
ਹਲਕੈ ਵਿੱਚ ਸਾਕਤ ਦੁਹੇਲੇ ਭਏ,
ਜਿਹੜੇ ਸਾਕਤ ਪੁਰਖ ਹੈ, ਸ਼ਕਤੀ ਦੇ ਉਪਾਸਕ, ਇਹ ਇਸ ਲੋਕ 'ਚ ਪਦਾਰਥ ਦੇ ਰਹਿਣੇ ਕਰਕੇ ਦੁਖੀ ਹੋ ਜਾਂਦੇ ਹਨ।
ਹੱਥੋਂ ਛੁਟਕ ਗਿਆ,
ਜਦੋਂ ਪਦਾਰਥ ਹੱਥੋਂ ਛੁੱਟ ਜਾਂਦਾ ਹੈ, ਕੰਗਾਲ ਹੋ ਜਾਂਦੇ ਵੇਖੀ ਦੇ ਹੈ।
ਹੱਥੋਂ ਛੁੜਕ ਗਿਆ।
ਹੱਥੋਂ ਮਨ ਰੂਪੀ ਹੱਥ ਚੋਂ, ਪ੍ਰਤੱਖ ਹੱਥ ਚੋਂ ਜਦੋਂ ਧਨ ਨਾਸ ਹੋ ਜੇ, ਛੁੱਟ ਜਾਵੇ।
ਅੱਗੇ ਪਲਤ ਸਾਕਤ,
ਇਸ ਲੋਕ 'ਚ ਸਾਕਤ ਦੁਖੀ ਹੁੰਦੇ, ਹੱਥੋਂ ਜੋ ਛੁੱਟ ਜਾਂਦਾ ਹੈ। ਅੱਗੇ ਪਰਲੋਕ 'ਚ ਸਾਕਤਾਂ ਦੇ ਤਾਈਂ
ਹਰ ਦਰਗਹਿ ਢੂਈ ਨਾ ਪਾਈ।
ਹਰੀ ਦਰਗਾਹ 'ਚ ਢੋਈ ਨਹੀਂ ਮਿਲਦੀ ਕਿ ਧਨੀ ਹੈ, ਲੱਖਾਂ ਦਾ ਪਤੀ ਹੈ, ਇਹਨੂੰ ਆਦਰ ਦਿਓ। ਉੱਥੇ ਕੋਈ ਸਤਿਕਾਰ ਨਹੀਂ ਹੁੰਦਾ। ਕਹਿ ਕਬੀਰ ਨਿਰਧਨ ਹੈ ਸੋਈ, ਜਾਂ ਕਿ ਹਿਰਦੇ ਰਾਮ ਨਾ ਹੋਈ।
ਇਸ ਹਰ ਧਨ ਕਾ ਸਾਹੁ ਹਰ ਆਪ ਹੈ ਸੰਤ ਹੋ।
ਹੇ ਸੰਤੋ, ਅਧਿਕਾਰੀ ਜਨੋ, ਗੁਰਮੁਖ ਪਿਆਰੇ ਭਗਤੋ, ਇਸ ਹਰੀ ਦੇ ਨਾਮ ਰੂਪੀ ਧਨ ਦਾ ਸ਼ਾਹੂਕਾਰ ਅਕਾਲ ਪੁਰਖ ਆਪ ਸਤਿਗੁਰੂ ਰੂਪ ਹੈ।
ਜਿਸ ਨੂੰ ਦੇ ਸੋ ਹਰ ਧਨ ਲੱਦ ਚਲਾਈ।
ਜਿਹਨੂੰ ਗੁਰੂ ਸਾਹਿਬ ਜੀ ਆਪ ਬਖਸ਼ਿਸ਼ ਕਰਦੇ ਹੈ, ਉਹ ਹਰੀ ਦੇ ਨਾਮ ਧਨ ਨੂੰ ਆਪਣੇ ਅੰਤःਕਰਨ ਰੂਪੀ ਗੱਡੇ 'ਤੇ ਲੱਦ ਕੇ ਪਰਲੋਕ ਨੂੰ ਚਲਾਉਂਦਾ ਹੈ, ਲਿਜਾਂਦਾ ਹੈ ਨਾਲ।
ਇਸ ਹਰ ਧਨੈ ਕਾ ਟੋਟਾ ਕਦੇ ਨਾ ਆਵਈ।
ਇਸ ਪਰਮੇਸ਼ਰ ਦੇ ਨਾਮ ਧਨ ਦਾ ਟੋਟਾ ਘਾਟਾ ਨਹੀਂ ਕਦੇ ਵੀ ਆਉਂਦਾ ਹੈ।
ਜਨ ਨਾਨਕ ਕਉ ਗੁਰ ਸੋਝੀ ਪਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਨੂੰ ਸਤਿਗੁਰਾਂ ਨੇ ਸੋਝੀ ਸਮਝ ਪਾਤੀ ਹੈ ਗੁਰੂ ਅਮਰਦਾਸ ਸਾਹਿਬ ਨੇ।